ਹੁਣ ਨਾਮ ਕਿਵੇਂ ਜਪੀਏ, ਨਾਮ ਕਦੋਂ ਜਪੀਏ, ਕਿਹੜੇ ਵੇਲੇ ਜਪੀਏ, ਸਾਡੇ ਸਵਾਲ ਅਕਸਰ ਹੀ ਹੁੰਦੇ ਨੇ ਔਰ ਸ਼ਾਇਦ ਕਦੇ ਖਤਮ ਵੀ ਨਾ ਹੋਣ। ਕੱਲ੍ਹ ਇੱਕ ਵੀਰ ਦਾ ਫੋਨ ਆਇਆ ਸੀ, ਰਿਸ਼ਤੇਦਾਰੀ ਦੇ ਵਿੱਚੋਂ ਨੇ, ਸਾਂਢੂ ਸਾਂਢੂ ਲੱਗਦਾ ਮੇਰਾ, ਕਿ ਛੋਟੇ ਵੀਰ ਸਾਡੇ ਲਈ ਵੀ ਅਰਦਾਸ ਕਰਿਆ ਕਰ। ਅੰਮ੍ਰਿਤ ਵੇਲੇ ਉੱਠਣਾ ਹਰ ਕੋਈ ਚਾਹੁੰਦਾ ਹੈ। ਬਹੁਤ ਸਾਰਿਆਂ ਦੇ ਸਵਾਲ ਹੁੰਦੇ ਨੇ ਜੀ ਕਿ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਹਾਂ, ਅੰਮ੍ਰਿਤ ਵੇਲੇ ਉੱਠਿਆ ਜਾਂਦਾ ਹੀ ਨਹੀਂ। ਕਈਆਂ ਦੇ ਸਵਾਲ ਹੁੰਦੇ ਨੇ ਕਿ ਅੰਮ੍ਰਿਤ ਵੇਲੇ ਉੱਠ ਜਾਈਏ ਤੇ ਉਹਦਾ ਕੋਈ ਲਾਭ ਹੈ, ਅੰਮ੍ਰਿਤ ਵੇਲੇ ਉੱਠ ਕੇ ਮਿਲਦਾ ਕੀ ਹੈ? ਹੁਣ ਦੇਖੋ, ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਬਚਨ ਨੇ ਜਪਜੀ ਸਾਹਿਬ ਦੇ ਵਿੱਚ, ਸੌਖੀ ਬਾਣੀ ਔਰ ਆਪਾਂ ਰੋਜ਼ ਹੀ ਪੜ੍ਹਦੇ ਹਾਂ। ਪਹਿਲੀ ਗੱਲ ਤੇ ਅੰਮ੍ਰਿਤ ਵੇਲਾ ਕਿਹਾ ਕਿਹਨੂੰ ਹੈ? ਸਤਿਗੁਰੂ ਜੀ ਨੇ ਇੱਕ ਪਾਵਨ ਬਚਨ ਕਿਹਾ, ਕਹਿੰਦੇ ਸਾਚਾ ਸਾਹਿਬ ਸਾਚ ਨਾਏ ਭਾਖਿਆ ਭਉ ਅਪਾਰ। ਉਹ ਮਾਲਕ ਸੱਚਾ ਹੈ, ਉਹਦਾ ਨਾਂ ਸੱਚਾ ਹੈ। ਭਾਖਿਆ ਕਹਿੰਦੇ ਨੇ ਬੋਲੀ, ਤੇ ਉਹਦੀ ਬੋਲੀ ਜਿਹੜੀ ਉਹ ਪਿਆਰ ਵਾਲੀ ਹੈ। ਫਿਰ ਸਤਿਗੁਰੂ ਜੀ ਨੇ ਉੱਥੇ ਪਾਵਨ ਬਚਨ ਕਹੇ, ਕਹਿੰਦੇ ਸਾਚਾ ਸਾਹਿਬ ਸਾਚ ਨਾਏ ਭਾਖਿਆ ਭਉ ਅਪਾਰ, ਆਖੈ ਮੰਗੈ ਦੇਹ ਦੇਹ ਦਾਤ ਕਰੇ ਦਾਤਾਰ। ਸਾਰੇ ਕਹਿੰਦੇ ਨੇ, ਸਾਰੇ ਮੰਗਦੇ ਨੇ ਕਿ ਸਤਿਗੁਰੂ ਜੀ ਸਾਡੇ ਤੇ ਇਹ ਦਾਤ ਸਾਨੂੰ ਦਿਓ, ਕਿਰਪਾ ਕਰੋ। ਤੇ ਜੇ ਉਹ ਕਿਰਪਾ ਕਰਵੇ, ਦਰਸ਼ਨਾਂ ਦੀ ਦਾਤ ਦੇ ਦੇਵੇ। ਫਿਰ ਅੱਗੇ ਕਹਿੰਦੇ ਨੇ ਫੇਰ ਕੇ ਅੱਗੇ ਰੱਖੀਐ, ਫਿਰ ਕੇ ਅੱਗੇ ਰੱਖੀਐ ਨਹੀਂ ਬੋਲਣਾ, ਕੱਕੇ ਨੂੰ ਸਿਹਾਰੀ ਹੈ, ਫਿਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਜਦੋਂ ਮੇਰੇ ਮਾਲਕ ਦਾ ਦਰਬਾਰ ਦਰ ਸਾਹਮਣੇ ਦਿਸ ਜੇ ਤੇ ਫਿਰ ਭੇਟਾ ਕੀ ਦਈਏ, ਅੱਗੇ ਕੀ ਰੱਖੀਏ? ਅੱਗੇ ਨਾਲ ਕਹਿ ਦਿੱਤਾ ਕਿ ਜੇ ਭਾਖਿਆ ਭਉ ਅਪਾਰ, ਉਹਦੀ ਬੋਲੀ ਪਿਆਰ ਵਾਲੀ ਹੈ, ਤੇ ਉਸ ਬੋਲੀ ਵਿੱਚ ਫਿਰ ਬੋਲ ਕਿਹੜੇ ਬੋਲੀਏ? ਮੂੰਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ, ਮੂੰਹ ਤੋਂ ਫਿਰ ਉਹ ਪਿਆਰ ਵਾਲੇ ਕਿਹੜੇ ਬੋਲ ਕਹੀਏ ਕਿ ਜਿਹਨੂੰ ਸੁਣ ਕੇ ਮੇਰਾ ਮਾਲਕ ਸਾਡੇ ਤੇ ਪਿਆਰ ਕਰੇ, ਪਿਆਰ ਧਾਰਨ ਕਰੇ। ਹੁਣ ਇਹ ਸਵਾਲ ਸਨ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਿਰ ਅੱਗੇ ਜਵਾਬ ਦਿੱਤਾ। ਅੰਮ੍ਰਿਤ ਵੇਲੇ ਦੇਖੋ ਕਿਉਂ ਉੱਠਣਾ ਹੈ, ਅੰਮ੍ਰਿਤ ਵੇਲੇ ਉੱਠ ਕੇ ਫਲ ਕੀ ਮਿਲਦਾ ਹੈ, ਅੰਮ੍ਰਿਤ ਵੇਲੇ ਉੱਠ ਕੇ ਕਰਨਾ ਕੀ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉੱਥੇ ਪਾਵਨ ਬਚਨ ਕਹੇ, ਕਹਿੰਦੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਉਸ ਸੱਚੇ ਦਾ ਨਾਮ ਜਪਣ ਦਾ ਟਾਈਮ ਹੈ, ਉਹਦੀ ਵਡਿਆਈ ਉਹਦੇ ਵਿਚਾਰ ਕਰਨ ਦਾ ਸਮਾਂ ਹੈ। ਦੇਖੋ ਜਿਹੜਾ ਅੰਮ੍ਰਿਤ ਵੇਲਾ ਸ਼ਬਦ ਹੈ ਨਾ, ਅੰਮ੍ਰਿਤ ਵੇਲਾ, ਇਹ ਸ਼ਬਦ ਸਿਰਫ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵਰਤਿਆ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਵਰਤਿਆ ਅੰਮ੍ਰਿਤ ਵੇਲਾ। ਵੈਸੇ ਅੰਮ੍ਰਿਤ ਵੇਲੇ ਦੇ ਅਰਥ ਭਾਵੇਂ ਬੜੇ ਨੇ, ਪ੍ਰਭਾਤ ਵੇਲਾ ਸ਼ਬਦ ਵਰਤਿਆ, ਚਾ ਲੰਘੇ ਉੱਠ ਨਾਮ ਜਪ ਸ਼ਬਦ ਵਰਤਿਆ, ਇਹਨੂੰ ਅੰਮ੍ਰਿਤ ਵੇਲਾ ਕਿਹਾ। ਪਰ ਅੰਮ੍ਰਿਤ ਵੇਲਾ ਸ਼ਬਦ ਜਿਹੜਾ ਉਹ ਗੁਰੂ ਨਾਨਕ ਸਾਹਿਬ ਜੀ ਨੇ ਵਰਤਿਆ। ਅੰਮ੍ਰਿਤ ਵੇਲਾ ਧੰਨ ਗੁਰੂ ਰਾਮਦਾਸ ਜੀ ਨੇ ਸ਼ਬਦ ਵਰਤਿਆ, ਜਿਹੜਾ ਆਪਾਂ ਸ਼ਬਦ ਪੜ੍ਹਦੇ ਹਾਂ ਕਿ ਅੰਮ੍ਰਿਤ ਵੇਲੇ ਵਤੇ ਬੀਜਿਆ ਕਾ ਭਗਤ ਖਾਏ ਖਰਚ ਰਹੇ ਨਖੁੱਟੈ ਨਹੀਂ। ਅੰਮ੍ਰਿਤ ਵੇਲੇ ਦਾ ਬੀਜਿਆ ਹੋਇਆ ਨਾਮ ਦਾ ਉਹ ਬੀਜ ਭਗਤ ਖਾਂਦੇ ਨੇ, ਖਰਚਦੇ ਨੇ, ਘਟਦਾ ਨਹੀਂ। ਅੰਮ੍ਰਿਤ ਵੇਲਾ ਸ਼ਬਦ ਜਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵਰਤਿਆ ਹੈ ਕਿ ਗੁਰਸਿੱਖ ਅੰਮ੍ਰਿਤ ਵੇਲੇ ਉੱਠ ਕੇ। ਪਰ ਬਾਕੀ ਜਿਹੜੀ ਬੇਨਤੀ ਕਰਨ ਲੱਗਿਆ ਸਭ ਭਗਤ ਜਨਾਂ ਨੇ ਅੰਮ੍ਰਿਤ ਵੇਲਾ ਸ਼ਬਦ ਨਹੀਂ ਵਰਤਿਆ। ਹੋਰ ਕਿਤੇ ਸਾਨੂੰ ਅੰਮ੍ਰਿਤ ਵੇਲਾ ਸ਼ਬਦ ਜਿਹੜਾ ਹੈ, ਅੰਮ੍ਰਿਤ ਵੇਲਾ ਸ਼ਬਦ ਉਹ ਕਿਤੇ ਹੋਰ ਨਹੀਂ ਮਿਲਦਾ। ਹੁਣ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕ ਪਾਵਨ ਬਚਨ ਕਿਹਾ ਕਿ ਭਾਈ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਉੱਠਦੇ ਨੇ, ਤੇ ਪਰ ਉੱਠ ਕੇ ਕਰਨਾ ਕਿ ਦੂਸਰਾ ਸਵਾਲ ਤੇ ਵੀ ਨਾ ਉੱਠ ਜਾਣਾ ਕੁਛ ਗੱਲ ਹੋਰ ਹੈ, ਕਿਉਂਕਿ ਅੱਜ ਜਿਹੜਾ ਸਮਾਂ ਹੈ ਕਿ ਬੰਦਾ ਜਦੋਂ ਵੀ ਉੱਠੇ, ਚਾਰ ਵਜੇ ਉੱਠੇ, ਪੰਜ ਵਜੇ ਉੱਠੇ, ਪਹਿਲੀ ਗੱਲ ਤਾਂ ਉੱਠਣ ਵਾਲਿਆਂ ਦੀ ਗਿਣਤੀ ਘੱਟ ਹੈ, ਤੇ ਫਿਰ ਉੱਠਦਿਆਂ ਨਾਲ ਕਰਨਾ ਕੀ ਜੀ, ਮੋਬਾਈਲ ਸਿਰਹਾਣੇ ਪਿਆ ਹੁੰਦਾ ਹੈ। ਸਭ ਤੋਂ ਪਹਿਲੋਂ WhatsApp ਦੇਖਣਾ ਕਿ ਕਿਹੜੇ ਕਿਹੜੇ ਮੈਸੇਜ ਆਏ ਨੇ, ਪਹਿਲੋਂ ਖਬਰਾਂ ਦੇਖਣੀਆਂ ਨੇ ਕਿ ਖਬਰਾਂ ਕਿਹੜੀਆਂ ਨੇ। ਨਹੀਂ, ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਪੁੱਛੇ ਕਿ ਅੰਮ੍ਰਿਤ ਵੇਲੇ ਦਾ ਫਲ ਮਿਲਦਾ ਜੀ, ਫਲ ਜ਼ਰੂਰ ਮਿਲਦਾ, ਕਿਹੜਾ ਫਲ ਮਿਲਦਾ ਤੇ ਕਿਵੇਂ ਮਿਲਦਾ ਹੈ? ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਾਵਨ ਬਚਨ ਹੈ, ਚਾ ਲਾਗੇ ਉੱਠ ਨਾਮ ਜਪ। ਉਰੇ ਪਾਠ ਜਿਹੜਾ ਬਿੰਦੀ ਲਾ ਕੇ ਨਹੀਂ ਬੋਲਣਾ, ਚਾ ਲਾਗੇ। ਦੇਖੋ, ਚਾ ਲਾਗੇ ਇੱਕ ਸ਼ਬਦ ਪਿੰਡਾਂ ਥਾਵਾਂ ਤੇ ਆਮ ਵਰਤਿਆ ਜਾਂਦਾ ਸੀ। ਅੰਮ੍ਰਿਤ ਵੇਲੇ ਜਦੋਂ ਦਿਨ ਦੇ ਚੜ੍ਹਾਅ ਤੋਂ ਪਹਿਲਾਂ ਸ਼ਬਦ ਵਰਤਿਆ ਜਾਂਦਾ ਸੀ ਮੂੰਹ ਹਨੇਰਾ। ਹੁਣ ਇਹ ਮੂੰਹ ਹਨੇਰਾ ਕੀ ਹੈ ਜੀ? ਕਿ ਬੰਦਾ ਦੂਰੋਂ ਆਉਂਦਾ ਹੋਇਆ ਨਜ਼ਰ ਤੇ ਆਉਂਦਾ ਕੋਈ ਆ ਰਿਹਾ ਹੈ, ਪਰ ਉਹਦਾ ਮੂੰਹ ਸਿੱਧਾ ਸਾਫ਼ ਨਜ਼ਰ ਨਹੀਂ ਆਉਂਦਾ ਕਿ ਕੌਣ ਆ ਰਿਹਾ ਹੈ, ਪਛਾਣ ਨਹੀਂ ਹੁੰਦੀ ਕੌਣ ਆ ਰਿਹਾ ਹੈ। ਉਹ ਮੂੰਹ ਹਨੇਰਾ, ਉਹਨੂੰ ਚਾ ਲੰਘੇ ਕਿਹਾ ਅੰਮ੍ਰਿਤ ਵੇਲਾ। ਚਾ ਲੰਘੇ ਉੱਠ, ਅੰਮ੍ਰਿਤ ਵੇਲੇ ਉੱਠ ਤੇ ਉੱਠ ਕੇ ਕਰਨਾ ਕੀ? ਕਹਿੰਦੇ ਨਾਮ ਜਪ।
ਤੇ ਫਿਰ ਸਿਰਫ ਇਹ ਨਹੀਂ ਕਿ ਅੰਮ੍ਰਿਤ ਵੇਲਾ ਜਿਹੜਾ ਦੋ ਢਾਈ ਘੰਟੇ ਉਹੀ ਜਪਣਾ ਹੈ, ਅੰਮ੍ਰਿਤ ਵੇਲੇ ਤੇ ਸ਼ੁਰੂਆਤ ਕਰਨੀ ਹੈ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ, ਚਾ ਲਾਗੇ ਉੱਠ ਨਾਮ ਜਪ। ਫਿਰ ਅੱਗੇ ਕਹਿੰਦੇ ਨੇ ਨਿਸ ਬਾਸਰ ਆਰਾਧ, ਨਿਸ ਰਾਤ ਅਤੇ ਬਾਸਰ ਦਿਨ, ਦਿਨ ਰਾਤ ਉਹਨੂੰ ਚੇਤੇ ਕਰਦਾ ਰਹੋ, ਉਹਦੇ ਨਾਮ ਦੀ ਵਡਿਆਈ ਨੂੰ ਕਰਦਾ ਰਹੋ। ਤੇ ਇਹਦਾ ਫਲ ਕੀ ਮਿਲੇਗਾ ਅੱਗੇ ਨਾਲ ਦੱਸਦੇ ਨੇ। ਕਹਿੰਦੇ ਕਾਰਾ ਤੁਝੇ ਨਾ ਵਿਆਪਈ ਨਾਨਕ ਮਿਟੈ ਉਪਾਦ। ਇਹ ਜਿਹੜੇ ਦੁੱਖ ਕਲੇਸ਼ ਲੜਾਈ ਝਗੜੇ ਨੇ, ਇਹ ਤੇਰੇ ਤੇ ਜ਼ੋਰ ਨਹੀਂ ਪਾ ਸਕਣਗੇ, ਪੂ ਨਹੀਂ ਸਕਣਗੇ। ਕਹਿੰਦੇ ਨੇ ਨਿਸ ਦਿਨ ਉਹਨੂੰ ਜਪ, ਨਾਨਕ ਮਿਟੈ ਉਪਾਦ, ਤੇਰੇ ਝਗੜੇ ਸਾਰੇ ਖਤਮ ਹੋ ਜਾਣਗੇ। ਹੁਣ ਸਤਿਗੁਰੂ ਜੀ ਨੇ ਦੇਖੋ ਕਿਰਪਾ ਕੀਤੀ, ਅੰਮ੍ਰਿਤ ਵੇਲੇ ਉੱਠਣਾ ਹੈ। ਬਹੁਤ ਸਾਰਿਆਂ ਦੇ ਸਵਾਲ ਹੁੰਦੇ ਨੇ, ਉੱਠਿਆ ਜਾਂਦਾ ਹੀ ਨਹੀਂ। ਕਿ ਜਿਹੜੀ ਬੇਨਤੀ ਕਰਨ ਲੱਗਿਆ ਸਰ, ਆਮ ਤੌਰ ਤੇ ਕਹਿੰਦੇ ਨੇ ਸਾਡੀ ਵੀ ਬੇਨਤੀ ਕਰਦਿਆ ਕਰੋ, ਅਰਦਾਸ ਬੇਨਤੀ ਕਰਦਿਆ ਕਰੋ ਕਿ ਜੇ ਅੰਮ੍ਰਿਤ ਵੇਲੇ ਉੱਠ ਜਾਈਏ। ਔਰ ਦੇਖੋ ਜੇ ਗੁਰੂ ਸਾਹਿਬ ਜੀ ਕੋਲੇ ਉੱਠਣ ਵਾਸਤੇ ਅਰਦਾਸ ਕਰਨੀ ਹੈ ਨਾ, ਉੱਠਣ ਦੇ ਬਜਾਏ ਜੇ ਕਦੀ ਅਸੀਂ ਅਰਦਾਸ ਇਹ ਕਰ ਲਈਏ ਕਿ ਸਤਿਗੁਰੂ ਜੀ ਕਿਰਪਾ ਕਰੋ ਸ਼ਾਮ ਨੂੰ ਟਾਈਮ ਦੇ ਨਾਲ ਸਵਾ ਦਿਆ ਕਰੋ। ਦੇਖੋ ਜਿਹੜਾ ਸੌਣਾ ਹੈ ਇਹ ਆਮ ਤੌਰ ਤੇ ਅੰਮ੍ਰਿਤ ਵੇਲਾ ਸ਼ਬਦ ਨਹੀਂ ਭਾਵੇਂ ਵਰਤਿਆ ਗਿਆ, ਪਰ ਸ਼ੁਰੂ ਤੋਂ ਲੈ ਕੇ ਸਿਆਣੇ ਕਹਿੰਦੇ ਆਏ ਨੇ ਨਾ ਕਿ ਟਾਈਮ ਨਾਲ ਸੌਣਾ ਤੇ ਟਾਈਮ ਨਾਲ ਉੱਠਣਾ। ਬੱਚਾ ਜਦੋਂ ਰਾਤ ਨੂੰ ਪੜ੍ਹੇ, ਦੇਰ ਰਾਤ ਤੱਕ ਪੜ੍ਹਦਾ ਰਹੇ, ਤੇ ਮਾਂ ਆਮ ਕਹਿੰਦੇ ਕਿ ਸਾਰਾ ਦਿਨ ਸਕੂਲ ਵੀ ਗਿਆ, ਟਿਊਸ਼ਨ ਵੀ ਗਿਆ, ਹੁਣ ਫਿਰ ਲੱਗਿਆ ਕਿ ਦਿਮਾਗ ਥੱਕਿਆ ਪਿਆ, ਬੜਾ ਕੁਛ ਬੜਾ ਕੁਛ ਚੱਲਦਾ ਹੈ ਕਿ ਪੁੱਤਰ ਧੀਏ ਹੁਣ ਸੌਂ ਜਾ, ਸਵੇਰੇ ਟਾਈਮ ਨਾਲ ਉੱਠ ਕੇ ਪੜ੍ਹੀ। ਕਿਉਂਕਿ ਇੱਕ ਤੇ ਅੰਮ੍ਰਿਤ ਵੇਲਾ ਸ਼ਬਦ ਇਸ ਵਾਰ ਇਸ ਕਰਕੇ ਵਰਤਿਆ ਕਿ ਉਸ ਵੇਲੇ ਅੰਮ੍ਰਿਤ ਪੀਣ ਦਾ ਸਮਾਂ ਹੈ, ਸਾਰੇ ਪਾਸੇ ਟਿਕਾ ਹੈ, ਪਰ ਬਹੁਤਾਤ ਗਿਣਤੀ ਉਸ ਵੇਲੇ ਨੀਂਦ ਦਾ ਜ਼ਹਿਰ ਪੀਂਦੀ ਹੁੰਦੀ। ਵਿਰਲੇ ਟਾਵੇਂ ਅੰਮ੍ਰਿਤ ਵੇਲੇ ਉੱਠਦੇ ਨੇ ਤੇ ਫਿਰ ਉੱਠ ਕੇ ਕਰਨਾ ਕੀ? ਗੁਰੂ ਸਾਹਿਬ ਕਹਿੰਦੇ ਨੇ ਜਪ, ਉੱਠਣਾ ਤੇ ਉਹਨੂੰ ਉੱਠ ਕੇ ਜਪਣਾ ਹੈ। ਤੇ ਦੇਖੋ ਅੰਮ੍ਰਿਤ ਵੇਲੇ ਉੱਠਣਾ ਬੰਦੇ ਦੀ ਆਪਣੀ ਮਿਹਨਤ ਨਹੀਂ, ਇਹ ਕਹਿ ਲਈਏ ਕਿ ਅੰਮ੍ਰਿਤ ਵੇਲੇ ਉੱਠ ਜਾਣਾ ਬਹੁਤੀ ਵੱਡੀ ਗੱਲ ਵੀ ਨਹੀਂ। ਅੰਮ੍ਰਿਤ ਵੇਲੇ ਉੱਠਣਾ, ਗੁਰੂ ਸਾਹਿਬ ਜੀ ਨੇ ਇੱਕ ਪਾਵਨ ਵਚਨ ਵਰਤਿਆ, ਧੰਨ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਹੈ। ਔਰ ਉੱਥੇ ਸ ਜਿਹੜਾ ਸਿਰਲੇਖ ਹੈ ਮਾਰੂ ਰਾਗ ਦੇ ਵਿੱਚ, ਜਿਵੇਂ ਅੱਜ ਦਾ ਸਿਰਲੇਖ ਹੈ ਸ਼ਲੋਕ, ਮਾਰੂ ਰਾਗ ਦੇ ਵਿੱਚ ਉਹ ਸਿਰਲੇਖ ਹੈ ਸ਼ਬਦ। ਇਹ ਸ਼ਬਦ ਸਿਰਲੇਖ ਜਿਹੜਾ ਤਿੰਨ ਵਾਰੀ ਆਇਆ ਔਰ ਤਿੰਨੇ ਵਾਰੀ ਮਾਰੂ ਰਾਗ ਦੇ ਵਿੱਚ ਹੀ ਆਇਆ।
ਬਾਕੀ ਸ਼ਬਦ ਬੜੇ ਥਾਵਾਂ ਤੇ ਆਇਆ ਕਿ ਜੇ ਮਰਨਾ ਤੇ ਸ਼ਬਦ ਦੇ ਵਿੱਚ ਮਰੋ, ਗੁਰੂ ਕੇ ਸ਼ਬਦ ਨੂੰ ਜਪੋ। ਪਰ ਸਿਰਲੇਖ ਸ਼ਬਦ ਜਿਹੜਾ ਆਇਆ ਸਿਰਫ ਤਿੰਨ ਵਾਰੀ ਆਇਆ। ਉੱਥੇ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ ਸ਼ਬਦ, ਕਹਿੰਦੇ ਪਿੱਛੋਂ ਰਾਤੀ ਸੱਦੜਾ ਨਾਮ ਖਸਮ ਘਾਲੇ, ਖੇਮੇ ਛਤਰ ਸਰਾਇਚੇ ਦਿਸਣ ਰਥ ਭੀੜੇ, ਜਿਨੇ ਤੇਰਾ ਨਾਮ ਧਿਆਇਆ ਤਿਨ ਕੋ ਸੱਦ ਮਿਲੇ। ਸੱਦ ਮਿਲੇ, ਸੱਦ ਕੀ ਸੱਦਾ। ਦੇਖੋ ਸੱਦ ਸ਼ਬਦ ਜਿਹੜਾ ਨਾ ਬੜਾ ਪੁਰਾਣਾ ਸ਼ਬਦ ਹੈ। ਪਿੰਡਾਂ ਥਾਵਾਂ ਤੇ ਆਮ ਜਦੋਂ ਕਿਸੇ ਦੀ ਕੁੜਮਾਈ ਹੋਣੀ, ਵੈਸੇ ਕੁੜਮਾਈ ਸ਼ਬਦ ਵੀ ਹੁਣ ਰਿਹਾ ਨਹੀਂ, ਸ਼ਗਨ ਹੀ ਸ਼ਬਦ ਵਰਤਿਆ ਜਾਂਦਾ ਕਿ ਸ਼ਗਨ ਲੱਗਿਆ। ਕੁੜਮਾਈ ਦੇ ਸਮੇਂ ਵੀ ਪਿੰਡਾਂ ਥਾਵਾਂ ਤੇ ਫਿਰ ਗੀਤ ਬਿਠਾਏ ਜਾਂਦੇ ਸਨ ਕਿ ਭਾਵੇਂ ਇੱਕ ਦਿਨ ਹੀ ਬਿਠਾਵੇ, ਅੱਜ ਕੁੜਮਾਈ ਲੱਗੀ ਜੀ, ਅੱਜ ਸੱਦਾ ਭੇਜਿਆ। ਵਿਆਹਾਂ ਤੇ ਗਾਉਣ ਬਿਠਾਏ ਜਾਂਦੇ ਸਨ ਤੇ ਫਿਰ ਲਾਗੇ ਨੂੰ ਵਿਸ਼ੇਸ਼ ਤੌਰ ਤੇ ਭੇਜਿਆ ਜਾਂਦਾ ਸੀ ਘਰ ਦੱਸ ਕੇ ਇਹਨਾਂ ਇਹਨਾਂ ਘਰਾਂ ਦੇ ਵਿੱਚ ਸੱਦਾ ਦੇ ਕੇ ਆਉਣਾ ਕਿ ਤੁਸੀਂ ਸਾਡੇ ਘਰ ਆਇਓ, ਗਾਉਣ ਗਾਉਣ ਗਾਉਣੇ ਨੇ। ਦੇਖੋ ਇਹ ਕੋਈ ਮਰਿਆਦਾ ਨਹੀਂ, ਕੋਈ ਜ਼ਰੂਰੀ ਨਹੀਂ ਗਾਉਣੇ ਨੇ, ਕਿਤੇ ਨੂੰ ਮਰਿਆਦਾ ਸਮਝ ਲਓ, ਪਰ ਇਹ ਇੱਕ ਉਦਾਹਰਣ ਹੈ। ਸੱਦਾ ਭੇਜਿਆ ਜਾਂਦਾ ਸੀ ਨਾ। ਹੁਣ ਬੀਬੀਆਂ ਆ ਕੇ ਗਾਉਣ ਗਾਉਂਦੀਆਂ ਨੇ ਸਵੇਰੇ, ਇੱਕ ਬਿਲਕੁਲ ਜਿਹੜੇ ਘਰ ਦੇ ਵਿੱਚ ਵਿਆਹ ਹੈ ਜਾਂ ਕੁੜਮਾਈ ਲੱਗੀ, ਘਰ ਦੀ ਕੰਧ ਸਾਂਝੀ ਹੈ, ਪਰ ਕਈਆਂ ਨੇ ਦੇਖਿਆ ਕਿ ਉਹ ਜਿਹੜੀ ਬੀਬੀ ਗੁਆਂਢਣ ਉਹ ਤੇ ਆਈ ਨਹੀਂ। ਸਵੇਰੇ ਜਦੋਂ ਪੁੱਛਦੀ ਨੇ, ਭੈਣੇ ਤੂੰ ਨਹੀਂ ਆਈ ਗਾਉਣ ਤੇ, ਉਹ ਕਹਿੰਦੇ ਮੈਨੂੰ ਚਾਅ ਤੇ ਬੜਾ ਸੀ ਕਿਉਂਕਿ ਗੁਆਂਢੀ ਹੈ, ਘਰ ਸਾਂਝਾ ਹੈ, ਕੰਧ ਸਾਂਝੀ ਹੈ, ਚਾਅ ਤੇ ਮੈਨੂੰ ਵੀ ਬੜਾ ਸੀ ਮੈਂ ਵੀ ਜਾਵਾਂ, ਪਰ ਕਰਾਂ ਕਿ ਇਹਨਾਂ ਸੱਦਾ ਹੀ ਨਹੀਂ ਭੇਜਿਆ, ਤੇ ਬਿਨੇ ਸੱਦੇ ਤੋਂ ਕਿਵੇਂ ਜਾ ਕੇ ਗਾਉਣ ਲੱਗ ਜਾਵਾਂ। ਹੁਣ ਇੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜੇ ਪਾਵਨ ਬਚਨ ਕਹੇ ਨੇ ਨਾ, ਭਾਈ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ ਨਾ, ਮੇਰਾ ਗੁਰੂ ਉਹਨਾਂ ਨੂੰ ਸੱਦਾ ਭੇਜਦਾ। ਇਹ ਸਮਝ ਲਈ ਕਿ ਤੇਰੇ ਕੋਲ ਸੱਦਾ ਆਇਆ ਤੇ ਤੂੰ ਉੱਠਿਆ, ਤੇ ਉੱਠ ਕੇ ਫਿਰ ਇਹਦਾ ਮਾਣ ਕਦੇ ਨਾ ਕਰੇ, ਬਸ ਸਾਈਂ ਦਾ ਸ਼ੁਕਰ ਕਰੇ ਕਿ ਤੂੰ ਸੱਦ ਭੇਜੀ ਤੇ ਮੈਂ ਉੱਠ ਸਕਿਆ, ਕਿਉਂਕਿ ਸੱਦੇ ਤੋਂ ਬਿਨਾਂ ਤੇ ਗੁਆਂਢੀ ਗੁਆਂਢੀ ਦੇ ਘਰ ਨਹੀਂ ਜਾਂਦਾ। ਗੁਰੂ ਦੇ ਘਰ ਵਿੱਚ ਆਉਣਾ, ਅੰਮ੍ਰਿਤ ਵੇਲੇ ਉੱਠ ਕੇ ਆਉਣਾ, ਉਹ ਵੀ ਉੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਪਿੱਛੋਂ ਰਾਤੇ ਸੱਦੜਾ ਸੱਦੜਾ, ਪਿੱਛੋਂ ਰਾਤੇ ਦਾ ਅਰਥ ਅੰਮ੍ਰਿਤ ਵੇਲੇ ਜਦੋਂ ਸੱਦਾ ਹੁੰਦਾ ਹੈ ਤੇ ਕਰਨਾ ਕਿ ਨਾਮ ਖਸਮ ਘਾਲੇ, ਉੱਠਦਿਆਂ ਨਾਲ ਤੇਰੇ ਮੂੰਹ ਦੇ ਵਿੱਚੋਂ ਵਾਹਿਗੁਰੂ ਸ਼ਬਦ ਨਿਕਲੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਬਚਨ ਨੇ ਨਾ, ਗੁਰ ਸਤਿਗੁਰੂ ਕਾ ਜੋ ਸਿੱਖ ਖਾਏ ਸੋ ਭਲਕੇ ਉੱਠ। ਇੱਥੇ ਭਲਕੇ ਦਾ ਵੀ ਜਿਹੜਾ ਅਰਥ ਹੈ ਅੰਮ੍ਰਿਤ ਵੇਲਾ ਹੈ।
ਭਲਕੇ ਉੱਠ ਹਰ ਨਾਮ ਧਿਆਵੈ, ਸਭ ਤੋਂ ਪਹਿਲੋਂ ਉੱਠ ਕੇ ਨਾਮ ਜਪੇ। ਪਿਛਲੀ ਰਾਤ ਤੈਨੂੰ ਸਾਈਂ ਦੀ ਸੱਦ ਆਏਗੀ, ਉੱਠ ਕੇ ਨਾਮ ਜਪ। ਪਿੱਛੋਂ ਰਾਤੇ ਸੱਦੜਾ ਨਾਮ ਖਸਮ ਘਾਲੇ। ਤੇ ਫਿਰ ਅੱਗੇ ਸ਼ਬਦ ਹੈ, ਕਹਿੰਦੇ ਖੇਮੇ ਛੱਤਰ ਸਰਾਇਚੇ। ਖੇਮੇ ਸੋਹਣੇ ਸੋਹਣੇ ਸ਼ਮਿਆਨੇ, ਚਾਂਦੀ ਉੱਤੇ ਛੱਤਰ, ਸਿਰ ਦੇ ਉੱਤੇ ਛੱਤਰ ਝੂਲਣੇ। ਇਹ ਜਿਹੜੇ ਖੇਮੇ, ਛੱਤਰ ਤੇ ਸਰਾਇਚੇ, ਇਹ ਸਾਰੇ ਕਹਿ ਲਈਏ ਕਿ ਬਾਦਸ਼ਾਹੀ ਦੇ ਨਾਲ, ਪਾਤਸ਼ਾਹੀ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ, ਸੁੱਖ ਸਹੂਲਤਾਂ ਨੇ ਨਾ ਜੀ। ਇਹ ਸਾਰਾ ਕੁਝ ਮਿਲਦਾ ਹੈ ਅੰਮ੍ਰਿਤ ਵੇਲੇ ਉੱਠ ਕੇ ਜੇ ਕੋਈ ਨਾਮ ਜਪੇ। ਕਹਿੰਦੇ ਖੇਮੇ ਸੱਤਰ ਸਰਾਇਚੇ ਦਿਸਣ ਰਥ ਪੀੜੇ, ਜਿਨੇ ਤੇਰਾ ਨਾਮ ਧਿਆਇਆ ਤਿਨ ਕੋ ਸੱਦ ਮਿਲੇ। ਹੁਣ ਦੇਖੋ ਸੱਦ ਸ਼ਬਦ ਦੋ ਵਾਰੀ ਵਰਤਿਆ। ਪਹਿਲੋਂ ਤੇ ਕਹਿੰਦੇ ਅੰਮ੍ਰਿਤ ਵੇਲੇ ਪਿੱਛੋਂ ਰਾਤੀ ਸੱਦੜਾ, ਅੰਮ੍ਰਿਤ ਵੇਲੇ ਦਾ ਸੱਦਾ ਆਇਆ ਭਾਈ ਤੂੰ ਅੰਮ੍ਰਿਤ ਵੇਲੇ ਉੱਠਣਾ ਹੈ। ਤੇ ਉੱਠ ਕੇ ਫਿਰ ਕੱਲਾ ਤੂੰ ਉੱਠਦਿਆਂ ਨਾਲ ਮੋਬਾਈਲ ਨਾ ਫੜੇ, ਫੇਸਬੁੱਕ ਨਾ ਚਲਾਈ, ਉੱਠ ਕੇ ਜਦੋਂ ਨਾਮ ਜਪੇਗਾ, ਇਹ ਗੁਰੂ ਸਾਹਿਬ ਜੀ ਕਹਿੰਦੇ ਨੇ ਉਹਦਾ ਫਲ ਹੈ ਕਿ ਭਾਈ ਜੇ ਸਿੱਖਾ ਤੂੰ ਨਾਮ ਵੀ ਮੰਗੇ ਨਾ, ਤੇ ਇੰਨੀ ਕੁ ਤੂੰ ਮਿਹਨਤ ਕਰ, ਕਮਾਈ ਇੰਨੀ ਕਰ ਕਿ ਜਿਨੇ ਤੇਰਾ ਨਾਮ ਧਿਆਇਆ ਤਿਨ ਕੋ ਸੱਦ ਮਿਲੇ, ਉਹਨਾਂ ਨੂੰ ਸੱਦਾ ਮਿਲੇ ਜੀ ਕਿ ਭਾਈ ਸਿੱਖਾ ਆ ਤੈਨੂੰ ਇਹ ਖੇਮੇ ਛੱਤਰ ਸਰਾਚੇ, ਇਹ ਸਾਰੇ ਸੁੱਖ ਪਦਾਰਥ ਵੀ ਤੈਨੂੰ ਮੈਂ ਦਿਆਂ। ਔਰ ਇਹ ਸੱਦਾ ਗੁਰੂ ਸਾਹਿਬ ਜੀ ਕਹਿੰਦੇ ਨੇ ਮਿਲਦਾ ਭਾਈ, ਅੰਮ੍ਰਿਤ ਵੇਲੇ ਜਿਹੜਾ ਉੱਠਦਾ ਸੱਦਾ ਮਿਲਦਾ ਹੈ। ਜੇ ਤੂੰ ਅਰਦਾਸ ਕਰਨੀ ਤੇ ਸਾਈਂ ਦੇ ਚਰਨਾਂ 'ਚ ਅਰਦਾਸ ਇਹ ਕਰਕੇ ਸਤਿਗੁਰੂ ਕਿਰਪਾ ਕਰੋ ਕਿ ਸਮੇਂ ਨਾਲ ਅਸੀਂ ਸੌਂ ਸਕੀਏ। ਔਰ ਦੇਖੋ ਜਿਹੜਾ ਜਿਹਨੇ ਕਰਨਾ ਹੀ ਕੁਝ ਨਹੀਂ, ਕੰਮ ਕੋਈ ਨਹੀਂ, ਰਾਤ ਨੂੰ ਲੰਗਰ ਪਾਣੀ ਛਕ ਕੇ ਜਿਵੇਂ ਅੱਜ ਦਾ ਵੀ ਸਮਾਂ ਜੇ ਨੌ ਵਜੇ ਸੌਂ ਜਾਏ, ਜਿਹੜੇ ਕਹਿੰਦੇ ਨੇ ਕਿ ਸਾਡੀ ਸੱਤ ਘੰਟੇ ਅੱਠ ਘੰਟੇ ਤੋਂ ਬਿਨਾਂ ਨੀਂਦ ਪੂਰੀ ਹੁੰਦੀ ਨਹੀਂ, ਨੌ ਵਜੇ ਸੌਂ ਜਾਵੇ ਤੇ ਸਾਢੇ ਚਾਰ ਪੰਜ ਵਜੇ ਬੜੇ ਆਰਾਮ ਨਾਲ ਆਪਣੇ ਆਪ ਉੱਠੇਗਾ ਜੀ, ਕਿਉਂਕਿ ਸੱਤ ਸਾਢੇ ਸੱਤ ਘੰਟੇ ਮਿਲ ਜਾਂਦੇ ਨੇ ਨਾ। ਤੇ ਜੇ ਸੌਣਾ ਹੀ ਰਾਤ ਨੂੰ ਬਾਰਾਂ ਵਜੇ ਹੈ, ਇੱਕ ਵਜੇ ਹੈ, ਤੇ ਫਿਰ ਤੇ ਜਾਣਾ ਹੀ ਡਿਪਰੈਸ਼ਨ 'ਚ, ਨੀਂਦ ਪੂਰੀ ਹੋਣੀ ਹੀ ਨਹੀਂ। ਅੰਮ੍ਰਿਤ ਵੇਲੇ ਤੂੰ ਉੱਠ ਤੇ ਉੱਠ ਉੱਠ ਕੇ ਉਹਦੇ ਸਾਈਂ ਦਾ ਸ਼ੁਕਰ ਕਰੀ ਕਿ ਤੇਰੀ ਸੱਦ ਆਈ ਹੈ। ਦੇਖੋ ਬਹੁਤ ਸਾਰਿਆਂ ਦੇ ਸਵਾਲ ਹੁੰਦੇ ਨੇ, ਉੱਠਿਆ ਨਹੀਂ ਜਾਂਦਾ। ਭਾਈ ਉੱਠਿਆ ਨਹੀਂ ਜਾਂਦਾ ਕਿਉਂਕਿ ਅਸੀਂ ਸੌਂਦੇ ਹੀ ਨਹੀਂ, ਸੌਵਾਂਗੇ ਤੇ ਉੱਠਾਂਗੇ ਨਾ। ਹੁਣ ਸਤਿਗੁਰੂ ਜਿੱਥੇ ਕਿਰਪਾ ਕਰਦੇ ਨੇ, ਇਹ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ, ਤੇ ਜਿਹੜੇ ਘਰ ਦੇ ਵਿੱਚ ਨਾਮ ਜਪਿਆ ਜਾਂਦਾ, ਗੁਰੂ ਸਾਹਿਬ ਜੀ ਕਹਿੰਦੇ ਨੇ ਬਸ ਸੇ ਅਸਥਲ ਸੋਹਣ ਚੁਬਾਰੇ, ਉਹ ਚੁਬਾਰੇ ਬੜੇ ਸੋਹਣੇ ਲੱਗਦੇ ਨੇ। ਸਤਿਗੁਰੂ ਜੀ ਦਾ ਪਾਵਨ ਬਚਨ ਧੰਨ ਗੁਰੂ ਨਾਨਕ ਸਾਹਿਬ ਜੀ ਦਾ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ, ਨਦਰੀ ਮੋਖ ਦੁਆਰ। ਕਰਮੀ ਕੀਤੇ ਹੋਏ ਕਰਮਾਂ ਕਰਕੇ ਨਦਰੀ ਆਵੈ ਕੱਪੜਾ। ਕੱਪੜਾ ਦਾ ਅਰਥ ਇੱਥੇ ਅਰਥ ਹੈ ਸਰੀਰ, ਕਿ ਕਰਮਾਂ ਚੰਗੇ ਕਰਮ, ਕਈ ਕਹਿੰਦੇ ਨੇ ਨਾ ਅਸੀਂ ਬੜੇ ਚੰਗੇ ਕਰਮ ਕਰਨੇ ਜੀ, ਮਾੜਾ ਸ਼ਾਇਦ ਕੋਈ ਵੀ ਨਾ ਕਰਦੇ ਹੋਣ, ਕਰਮ ਚੰਗੇ ਕਰ ਲਏ। ਚੰਗੇ ਕਰਮਾਂ ਕਰਕੇ ਸਰੀਰ ਰੂਪੀ ਕੱਪੜਾ ਤੈਨੂੰ ਦੁਬਾਰੇ ਮਿਲ ਸਕਦਾ ਹੈ, ਪਰ ਗੁਰੂ ਸਾਹਿਬ ਜੀ ਕਹਿੰਦੇ ਨੇ ਕਰਮੀ ਆਵੈ ਕੱਪੜਾ, ਨਜ਼ਰੀ ਮੋਖ ਦੁਆਰ। ਪਰ ਇਹ ਜਿਹੜਾ ਮੁਕਤੀ ਦਾ ਰਾਹ ਹੈ ਨਾ, ਮੁਕਤੀ ਦਾ ਦਰਵਾਜ਼ਾ ਹੈ ਭਾਈ, ਇਹ ਉਹਦੀ ਕਿਰਪਾ ਨਾਲ ਹੀ ਮਿਲਦਾ ਹੈ। ਇਹ ਅੰਮ੍ਰਿਤ ਵੇਲੇ ਜਦੋਂ ਸੱਦ ਆਉਣੀ ਹੈ ਤੇ ਉਹਨੇ ਕਿਰਪਾ ਕਰਕੇ ਸੱਦ ਮਾਰ ਕੇ ਇਹ ਰਾਹ ਵੀ ਆਪ ਹੀ ਦੱਸਣਾ ਹੈ।